ਅਕਾਲ ਪਹਿਲਾਂ YouTube ਵਾਲਿਆਂ ਨੂੰ, Facebook ਵਾਲਿਆਂ ਨੂੰ। ਸੋ ਮੇਰਾ ਗਾਣਾ ਨਵਾਂ, ਮੈਂ ਲਿਖਿਆ ਗਾਣਾ। ਇਸ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਔਰ ਸਪੋਰਟ ਕਰਿਓ ਗਰੀਬ ਦੀ। ਹੱਥ ਜੋੜ ਕੇ ਬੇਨਤੀ ਹੈ। ਸੋ ਗਾਣਾ ਕਿਹੋ ਜਿਹਾ ਲੱਗਾ? ਮੇਰਾ ਨਾਂ ਕਮਲ ਆ, ਕਮਲ ਸਿੰਗਰ। ਤੁਸੀਂ ਪਹਿਲਾਂ ਵੀ ਵੀਡੀਓ ਵੇਖੀਆਂ ਦੀਵਾਨਾਂ ਦੀਆਂ, ਪੀਰਾਂ ਦੀਆਂ। ਇਹ ਗਾਣੇ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਨੀ ਕਿਹੜੀ ਗੱਲੋਂ ਨਖਰੇ ਜੇ ਦਿਖਾਈ ਜਾਨੀ ਏ, ਓ ਪਿਆਰ ਤਾਂ ਤੂੰ ਕਰਦੀ ਨਹੀਂ, ਐਵੇਂ ਗੁੱਸਾ ਜਿਹਾ ਦਿਖਾਈ ਜਾਨੀ ਏ। ਓ ਪਿਆਰ ਤਾਂ ਤੂੰ ਕਰਦੀ ਨਹੀਂ, ਐਵੇਂ ਗੁੱਸਾ ਜਿਹਾ ਦਿਖਾਈ ਜਾਨੀ ਏ। ਨੀ ਕਿਹੜੀ ਗੱਲੋਂ ਨਖਰੇ ਜੇ, ਨਖਰੇ ਜੇ ਦਿਖਾਈ ਜਾਨੀ ਏ, ਓ ਪਿਆਰ ਤਾਂ ਤੂੰ ਕਰਦੀ ਨਹੀਂ, ਐਵੇਂ ਗੁੱਸਾ ਜਿਹਾ ਦਿਖਾਈ ਜਾਨੀ ਏ। ਮੈਂ ਤਾਂ ਤੈਨੂੰ ਪਿਆਰ ਤਾਂ ਕਮਲੀਏ ਦਿਲੋਂ ਕਰਦਾ ਆਂ, ਓ ਕਮਲ ਤਾਂ ਓ ਪਿਆਰ ਤੈਨੂੰ ਦਿਲੋਂ ਕਰਦਾ ਆਂ। ਐਵੇਂ ਗੁੱਸੇ ਦੇ ਵਿੱਚ, ਐਵੇਂ ਗੁੱਸੇ ਦੇ ਵਿੱਚ ਮੇਰਾ ਮੂੰਹ ਤੋੜੀ ਜਾਨੀ ਏ। ਨੀ ਕਿਹੜੀ ਗੱਲੋਂ ਨਖਰੇ ਜੇ, ਨਖਰੇ ਜੇ ਦਿਖਾਈ ਜਾਨੀ ਏ, ਓ ਪਿਆਰ ਤਾਂ ਤੂੰ ਕਰਦੀ ਨਹੀਂ, ਐਵੇਂ ਗੁੱਸਾ ਜਿਹਾ ਦਿਖਾਈ ਜਾਨੀ ਏ। ਓ ਪਿਆਰ ਤਾਂ ਤੂੰ ਕਰਦੀ ਨਹੀਂ, ਐਵੇਂ ਗੁੱਸਾ ਜਿਹਾ ਦਿਖਾਈ ਜਾਨੀ ਏ।